Aam Aadmi party S C cell ਦੇ ਜ਼ਿਲ੍ਹਾ ਕਪੂਰਥਲਾ ਪ੍ਰਧਾਨ ਸੰਤੋਸ਼ ਕੁਮਾਰ ਗੋਗੀ ਨੇ ਇੰਪਰੂਵਮੈਂਟ ਟਰਸਟ ਫਗਵਾੜਾ ਵਿਖੇ ਟਰਸਟੀ ਵਜੋਂ ਆਪਣਾ ਅਹੁਦਾ ਸੰਭਾਲਿਆ। ਇਸ ਮੌਕੇ ਸ਼ਹਿਰ ਦੇ ਪਤਵੰਤਿਆਂ ਨੇ ਪਹੁੰਚ ਕੇ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਵਧਾਈਆਂ ਦਿੱਤੀਆਂ। ਮੌਕੇ ਤੇ ਸਮਾਜ ਸੇਵਕ ਹਰਜਿੰਦਰ ਗੋਗਨਾ ਨੇ ਪਹੁੰਚ ਕੇ ਸੰਤੋਸ਼ ਕੁਮਾਰ ਗੋਗੀ ਅਤੇ ਐਡਵੋਕੇਟ ਕਸ਼ਮੀਰ ਸਿੰਘ ਮੱਲੀ ਨਾਲ ਕੀਤੀ ਖਾਸ ਗੱਲਬਾਤ। ਦੇਖੋ ਪੂਰੀ ਖਬਰ।
ਨਗਰ ਸੁਧਾਰ ਟਰਸਟ ਇੱਕ ਇਹੋ ਜਿਹਾ ਪੰਜਾਬ ਸਰਕਾਰ ਦਾ ਅਦਾਰਾ ਜਿਸ ਦੇ ਕੋਲ ਬਹੁਤ ਲਾਇਬਿਲਟੀ ਹੈ ਫਗਵਾੜਾ ਦੇ ਵਿੱਚ ਔਰ ਪੰਜਾਬ ਦੇ ਵਿੱਚ ਅਲੱਗ-ਅਲੱਗ ਜਿਹੜੇ ਨਗਰ ਨੇ ਫਗਵਾੜਾ ਦੇ। ਔਰ ਇਸ ਸਮੇਂ ਫਗਵਾੜਾ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਵਜੋਂ ਸਰਦਾਰ ਕਸ਼ਮੀਰ ਸਿੰਘ ਮੱਲੀ ਸਾਹਿਬ ਆਪਣੀਆਂ ਸੇਵਾਵਾਂ ਦੇ ਰਹੇ ਔਰ ਬੜੀ ਦੇਰ ਦਾ ਮਹਿਸੂਸ ਕੀਤਾ ਜਾ ਰਿਹਾ ਸੀ ਉਹਨਾਂ ਦੇ ਪਰਮ ਸਹਿਯੋਗੀਆਂ ਦਾ, ਔਰ ਅੱਜ ਇੱਕ ਪਰਮ ਸਹਿਯੋਗੀ ਦੇ ਰੂਪ ਦੇ ਵਿੱਚ, ਇੱਕ ਟਰਸਟੀ ਦੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਜੁਆਇਨ ਕੀਤਾ ਹੈ ਫਗਵਾੜੇ ਦੀ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਟਕਸਾਲੀ ਆਗੂ ਸ਼੍ਰੀ ਸੰਤੋਸ਼ ਕੁਮਾਰ ਗੋਗੀ ਜੀ ਅੱਜ ਜੁਆਇਨ ਕੀਤਾ। ਪੂਰਾ ਸ਼ਹਿਰ ਜਿਹੜਾ ਅੱਜ ਉਹਨਾਂ ਨੂੰ ਇਸ ਦਫ਼ਤਰ ਦੇ ਵਿੱਚ ਜਿੱਥੇ ਵਧਾਈ ਦੇਣ ਆਇਆ, ਉੱਥੇ ਨਾਲ ਹੀ ਵਿਰਾਜਮਾਨ ਨੇ, ਜੁਆਇਨ ਕੀਤਾ ਉਹਨਾਂ ਨੂੰ। ਔਰ ਗੱਲ ਕਰਦੇ ਹਾਂ ਆਪਣੇ ਸੱਚ ਦਾ ਪ੍ਰਤੀਕ ਸਟਾਰ ਚੈਨਲ ਵੱਲੋਂ ਅੱਜ ਤੁਹਾਡੇ ਸਮਕਸ਼ ਸੀ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਔਰ ਜਿੱਥੇ ਮੱਲੀ ਸਾਹਿਬ ਦੇ ਚਿਹਰੇ ਦੇ ਉੱਪਰ ਇੱਕ ਅਲੱਗ ਮੁਸਕਾਨ ਹੈ, ਕਿਉਂਕਿ ਦੋ ਦੋਸਤ ਅਗਰ ਕਿਸੇ ਪ੍ਰੋਫੈਸ਼ਨ ਦੇ ਵਿੱਚ ਵੀ ਨਾ ਇਕੱਠੇ ਹੋ ਜਾਂਦੇ, ਕਿਸੇ ਸੇਵਾ ਦੇ ਵਿੱਚ ਵੀ ਇਕੱਠੇ ਹੋ ਜਾਂਦੇ ਆ, ਤਾਂ ਫਿਰ ਉਸ ਸੇਵਾ ਦਾ ਆਯਾਮ, ਕੰਮ ਕਰਨ ਦਾ ਤੌਰ ਤਰੀਕਾ ਜਿਹੜਾ ਵਾ, ਉਹ ਪਹਿਲਾਂ ਦੇ ਨਾਲੋਂ ਕਿਤੇ ਵੱਧ ਜਾਂਦਾ। ਤੋ ਗੋਗੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ। ਅਗਰ ਦੋ ਸ਼ਬਦਾਂ ਦੇ ਵਿੱਚ ਅੱਜ ਦੀ ਇਸ ਜੁਆਇਨਿੰਗ ਨੂੰ ਬਿਆਨ ਕਰਨਾ ਹੋਵੇ ਤਾਂ ਉਹ ਦੋ ਸ਼ਬਦ ਤੁਹਾਡੇ ਮੁਤਾਬਕ ਕਿਹੜੇ ਹੋਣਗੇ?
ਅ, ਸਭ ਤੋਂ ਪਹਿਲਾਂ ਗੋਗਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਉਹ ਦੋ ਸ਼ਬਦ ਇਹੀ ਹੋਣਗੇ ਕਿ ਸੱਚ ਜਿਹੜਾ ਵਾ ਉਸ ਨੂੰ ਆਪਣਾ ਪ੍ਰਮਾਣ ਦੇਣ ਦੀ ਲੋੜ ਨਹੀਂ ਹੁੰਦੀ। ਆਮ ਆਦਮੀ ਪ- ਪਾਰਟੀ ਜਿਹੜੀ ਸੱਚ ਦੇ ਰਸਤੇ ਤੇ ਚੱਲਦੀ ਆ ਔਰ ਅਸੀਂ ਹਮੇਸ਼ਾ ਹੀ ਹਰੇਕ ਅ, ਚੰਗੇ ਕੰਮ 'ਚ ਟਾਈਮ ਲੱਗਦਾ, ਲੇਕਿਨ ਵਧੀਆ ਟਾਈਮ ਆਉਂਦਾ ਵਾ। ਸਾਨੂੰ ਇਹ ਬਹੁਤ ਵੱਡਾ ਮੌਕਾ ਮਿਲਿਆ ਵਾ ਆਪਣੀ ਜਿਹੜੀ ਇਮਾਨਦਾਰੀ ਆ ਇਸ ਸ਼ਹਿਰ ਦੇ ਅੰਦਰ, ਜਿਸ ਤਰ੍ਹਾਂ ਸਰਦਾਰ ਕਸ਼ਮੀਰ ਸਿੰਘ ਜੀ ਮੱਲੀ ਤਕਰੀਬਨ ਦੋ ਸੌ ਕਰੋੜ ਰੁਪਈਆ ਸਰਕਾਰ ਦਾ ਜਿਹੜਾ ਉਤਾਰ ਚੁੱਕੇ ਆ। ਔਰ ਕਹਿੰਦੇ ਹੁੰਦੇ ਕਿ ਸਰਕਾਰਾਂ ਜਿਹੜੀਆਂ ਲੋਕਾਂ ਨੂੰ ਕਰਜ਼ਾ ਮੁਕਤ ਕਰਦੀਆਂ, ਔਰ ਅੱਜ ਮੱਲੀ ਸਾਹਿਬ ਨੇ ਸਰਕਾਰ ਨੂੰ ਕਰਜ਼ਾ ਮੁਕਤ ਕੀਤਾ ਵਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਡੇ ਵਿਚਕਾਰ ਅਰਜਨੀ ਅਵਾਰਡ ਸਰਦਾਰ ਸ- ਅ, ਸੁਰਿੰਦਰ ਸਿੰਘ ਜੀ ਸੋਢੀ, ਜਿਹੜੇ ਆਈਜੀ ਰਿਟਾਇਰ ਹੈਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਅੱਜ ਆਸ਼ੀਰਵਾਦ ਦੇਣ ਲਈ ਸਾਨੂੰ ਪਹੁੰਚੇ ਆ। ਤੁਸੀਂ ਆਪ ਦੇਖੋ ਕਿ ਅਜਿਹੀਆਂ ਸ਼ਖਸੀਅਤਾਂ ਜਿਹੜੀਆਂ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ ਆ, ਅੱਜ ਇੱਕ ਨਿਮਾਣੇ ਜਿਹੇ ਨੂੰ ਮਾਣ ਦੇਣ ਲਈ ਇੱਥੇ ਪਹੁੰਚੀਆਂ ਵਾ। ਇਹੀ ਦੋ ਸ਼ਬਦ ਮੇਰੇ ਹੈਗੇ ਆ ਕਿ ਆਓ ਰਲ ਮਿਲ ਕੇ ਆਪਾਂ ਸੱਚ ਦੇ ਰਸਤੇ ਤੇ ਚੱਲੀਏ, ਆਮ ਆਦਮੀ ਪਾਰਟੀ ਦਾ ਸਾਥ ਦਈਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਵਾ ਇਹ ਇਮਾਨਦਾਰੀ ਦਾ ਜਿਹੜਾ ਝੰਡਾ ਵਾ ਇੱਕ ਨਾ ਇੱਕ ਦਿਨ ਬਹੁਤ ਉਚਾਈਆਂ ਛੂ- ਛੂਹੇਗਾ। ਬਹੁਤ ਬਹੁਤ ਸ਼ੁਕਰੀਆ।
ਔਰ ਮੈਂ ਮੱਲੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਤੁਸੀਂ ਇੰਨਾ ਕੰਮ ਕੀਤਾ ਵਾ, ਉਹਦੇ ਨਾਲ ਨਾਲ ਹੋਰ ਸਾਨੂੰ ਜਿੱਥੇ ਸਾਡੀ ਡਿਊਟੀ ਲਾਉਂਗੇ ਔਰ ਸਰਕਾਰ ਸਾਡੀ ਜਿੱਥੇ ਡਿਊਟੀ ਲਾਊਗੀ, ਅਸੀਂ ਲੋਕਾਂ ਲਈ ਹਮੇਸ਼ਾ ਹੀ ਹਾਜ਼ਰ ਰਵਾਂਗੇ। ਔਰ ਇਸ ਫਗਵਾੜਾ ਸ਼ਹਿਰ ਦੇ ਅੰਦਰ ਅੱਜ ਇੱਥੇ ਇੰਪਰੂਵਮੈਂਟ ਟਰਸਟ ਦੇ ਅੰਦਰ ਮੈਂ ਇਹ ਬੇਨਤੀ ਕਰਨ ਲੱਗਾ ਵਾਂ ਕਿ ਤੁਹਾਨੂੰ ਕਿਸੇ ਵੀ ਕੰਮ ਦੀ ਲੋੜ ਹੈਗੀ ਹੈ, ਮੱਲੀ ਸਾਹਿਬ ਬੈਠੇ ਆ ਔਰ ਉਹਨਾਂ ਦੀ ਟੀਮ ਬੈਠੀ ਆ, ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਆ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਜੀ ਬੈਠੇ ਆ। ਜਿੱਥੇ ਵੀ ਤੁਹਾਨੂੰ ਲੋੜ ਹੈਗੀ ਆ, ਸਾਡੀ ਸਾਰੀ ਟੀਮ ਤੁਹਾਡੇ ਨਾਲ ਆ। ਤੁਹਾਡੇ ਦੁੱਖਾਂ ਦੇ ਵਿੱਚ ਖੜਨ ਲਈ ਇੱਕ ਇੱਕ ਕਤਰਾ ਜਿਹੜਾ ਵਾ ਅਸੀਂ ਤੁਹਾਡੇ ਲਈ ਬਹਾ ਦੇਵਾਂਗੇ, ਤੁਹਾਨੂੰ ਕਿਸੇ ਵੀ ਗੱਲੋਂ ਡੋਲਣ ਨਹੀਂ ਦੇਵਾਂਗੇ। ਤੇ ਇਸ ਕਰਕੇ ਮੈਂ ਇਹ ਬੇਨਤੀ ਕਰਦਾ, ਇਸ ਸ਼ਹਿਰ ਦੀ ਨੁਹਾਰ ਬਦਲਣ ਲਈ, ਚੰਗਾ ਸਾਫ਼ ਸੁਥਰਾ ਬਣਾਉਣ ਦੇ ਲਈ, ਚੰਗੀਆਂ ਕਲੋਨੀਆਂ ਕੱਟਣ ਦੇ ਲਈ ਅੱਜ ਸਾਨੂੰ ਇੱਕ ਜਿਹੜਾ ਇਮਾਨਦਾਰੀ ਦਾ ਸਾਨੂੰ ਇੱਕ ਟਾਈਮ ਮਿਲਿਆ ਵਾ, ਮੌਕਾ ਮਿਲਿਆ ਵਾ। ਅਸੀਂ ਤੁਹਾਡੇ ਨਾਲ ਬੇਨਤੀ ਕਰਦੇ ਹਾਂ ਕਿ ਤੁਸੀਂ ਘਬਰਾਇਓ ਨਾ ਕਿਸੇ ਗੱਲੋਂ, ਤੁਹਾਡੇ ਨਾਲ ਖੜੇ ਆ। ਇਹ ਦਫ਼ਤਰ ਤੁਹਾਡੇ ਲਈ ਹਰ ਵੇਲੇ ਖੁੱਲ੍ਹਾ ਵਾ ਔਰ ਤੁਹਾਡੇ ਲਈ ਖੁੱਲ੍ਹਾ ਰਹੇਗਾ। ਤੁਹਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਹੈਗੀਆਂ, ਮੱਲੀ ਸਾਹਿਬ ਹੱਲ ਕਰਨਗੇ, ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਹੱਲ ਕਰੇਗੀ। ਔਰ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਓ ਸਾਡੇ ਵਿਚਕਾਰ ਬਹੁਤ ਵੱਡੀਆਂ ਸੰਸਥਾਵਾਂ, ਅੱਜ ਸਰਬ ਨੌਜਵਾਨ ਸਭਾ ਜਿਸ ਨੇ ਦੁਨੀਆ 'ਚ ਨਾਮ ਕਮਾਇਆ, ਪ੍ਰਧਾਨ ਜੀ ਸਾਡੇ ਵਿਚਕਾਰ ਖੜੇ ਆ, ਉਹ ਹਮੇਸ਼ਾ ਇੱਕ ਨਿਮਾਣੇ ਜਿਹੇ ਬਣ ਕੇ ਕੰਮ ਕਰਦੇ ਆ, ਕਦੀ ਵੀ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਦੇ ਕੰਮ ਜਿਹੜੇ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੀ ਜਿੰਨੀ ਵੀ ਸਾਰੀ ਲੀਡਰਸ਼ਿਪ ਹੈਗੀ ਆ, ਸਾਡਾ ਜਿਹੜਾ ਮੀਡੀਆ ਹੈਗਾ ਵਾ, ਇਹਦਾ ਜਿੰਨਾ ਧੰਨਵਾਦ ਕਰ ਲਈਏ ਬਹੁਤ ਘੱਟ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਫਗਵਾੜੇ ਦਾ ਉਹ ਮੀਡੀਆ ਜਿਹੜਾ ਬਿਨਾਂ ਪੈਸੇ ਲਏ ਕੰਮ ਕਰਦਾ ਵਾ, ਜਿਹਨੇ ਕਦੀ ਅੱਜ ਤੱਕ ਸਾਨੂੰ ਕਿਸੇ ਵੀ ਤਰ੍ਹਾਂ ਦੀ ਇਹ ਕਹਿ ਕਹਿ ਲਓ ਕਿ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਕੋਲੋਂ ਪੈਸੇ ਮੰਗਣ ਦੀ। ਔਰ ਮੇਰਾ ਨਿਮਾਣੇ ਜਿਹਦਾ ਨਾਮ ਇੱਥੇ ਤੱਕ ਲਿਆਉਣ ਲਈ ਫਗਵਾੜੇ ਦੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨੇ ਹਮੇਸ਼ਾ ਹੀ ਸਾਡਾ ਸਾਥ ਦਿੱਤਾ ਵਾ। ਔਰ ਸਭ ਨੂੰ ਬੇਨਤੀ ਕਰਦਾ ਕਿ ਅਜਿਹਾ ਮੀਡੀਆ ਜਿਹੜਾ ਸਾਡੇ ਪੰਜਾਬ ਦੇ ਅੰਦਰ, ਦੁਨੀਆ ਦੇ ਅੰਦਰ ਹੋਣਾ ਚਾਹੀਦਾ ਵਾ। ਆਓ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸ਼ੁਕਰੀਆ। ਉਸ ਪਰਮਾਤਮਾ ਵਾਹਿਗੁਰੂ ਦਾ ਮੈਂ ਜਿੰਨਾ ਵੀ ਧੰਨਵਾਦ ਕਰਨਾ ਬਹੁਤ ਘੱਟ ਆ। ਬਹੁਤ ਬਹੁਤ ਸ਼ੁਕਰੀਆ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸੰਤੋਸ਼ ਕੁਮਾਰ ਗੋਗੀ ਜੀ ਨੇ ਇੱਕ ਸ਼ਬਦ ਨਿਮਾਣੇ ਦਾ ਬਹੁਤ ਉਪਯੋਗ ਕੀਤਾ। ਗੁਰਬਾਣੀ ਦੀ ਤੁਕ ਜਿਹੜੀ ਆ, ਨਾਨਕ ਨੀਵਾਂ ਜੋ ਚਲੇ ਲਗੇ ਨਾ ਤੱਤੀ ਵਾਓ। ਤੋ ਇਸ ਕਰਕੇ ਗੋਗੀ ਜੀ, ਪੂਰਾ ਸਮਾਜ ਜਿਹੜਾ ਵਾ ਅੱਜ ਇਸ ਤਰ੍ਹਾਂ ਮਹਿਸੂਸ ਕਰਦਾ ਕਿ ਬਤੌਰ ਟਰਸਟੀ ਜਿਹੜਾ ਤੁਸੀਂ ਜੁਆਇਨ ਕੀਤਾ, ਤੁਸੀਂ ਨਹੀਂ ਜੁਆਇਨ ਕੀਤਾ, ਸ਼ਹਿਰ ਨੇ ਜੁਆਇਨ ਕੀਤਾ। ਲੇਕਿਨ ਆਯਾਮ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆਪਣੇ ਚੈਨਲ ਵੱਲੋਂ ਕਿ ਆਯਾਮ ਅੱਜ ਵਧਿਆ ਹੈ ਨਗਰ ਸੁਧਾਰ ਟਰਸਟ ਦਾ, ਮਾਨਯੋਗ ਚੇਅਰਮੈਨ ਸਾਹਿਬ ਦਾ। ਤੇ ਇਸ ਕਰਕੇ ਚੇਅਰਮੈਨ ਸਾਹਿਬ ਕਸ਼ਮੀਰ ਸਿੰਘ ਜੀ ਮੱਲੀ ਸਾਹਿਬ, ਇਸ ਮੁਬਾਰਕ ਮੌਕੇ ਦੇ ਉੱਪਰ, ਇਸ ਮੈਂ ਕਹੂੰਗਾ ਇਤਿਹਾਸਕ ਮੌਕਾ ਹੈ ਤੁਹਾਡੇ ਦੋਨਾਂ ਦੇ ਮਿਲ ਕੇ ਇੱਥੇ ਇਕੱਠੇ ਚੱਲਣ ਦਾ, ਤੋ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਮੱਲੀ ਸਾਹਿਬ?
ਦੇਖੋ, ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਜਿਹੜੇ ਸਾਡੇ ਟਰਸਟੀ ਮੈਂਬਰ ਬਣੇ ਆ ਸੰਤੋਸ਼ ਕੁਮਾਰ ਗੋਗੀ ਜੀ, ਬਹੁਤ ਹੀ ਇਮਾਨਦਾਰ, ਅਗਾਂਹ ਵਧੂ, ਸਭ ਵਧੀਆ ਸੋਚ ਦੇ ਮਾਲਕ ਹੈਗੇ ਆ ਔਰ ਹਮੇਸ਼ਾ ਇਹਨਾਂ ਨੇ ਇਮਾਨਦਾਰੀ ਦਾ ਨਾਲ ਕੰਮ ਕੀਤਾ ਹੈਗਾ ਆ। ਜਿੱਥੇ ਲੋਕਾਂ ਦੇ ਲੋੜ ਪੈਂਦੀ ਆ, ਮਦਦ ਦੀ ਉੱਥੇ ਲੋੜ ਪੂਰੀ ਕੀਤੀ ਹੈਗੀ ਆ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਰਲ ਮਿਲ ਕੇ ਜਿਹੜਾ ਸਾਡਾ ਸ਼ਹਿਰ ਹੈਗਾ, ਇਹਨੂੰ ਸਾਫ਼ ਸੁਥਰਾ ਬਣਾਵਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਜਿਹੜੇ ਹੈਗੇ ਆ ਕਲੋਨੀ ਅਸੀਂ ਡਿਵੈਲਪ ਕਰਨ ਜਾ ਰਹੇ ਹੈਗੇ ਆ, ਬਹੁਤ ਜਲਦੀ ਅਸੀਂ ਉਹ ਤੋਂ ਟੈਂਡਰ ਲਾਉਣ ਜਾ ਰਹੇ ਹਾਂ। ਔਰ ਤੁਹਾਨੂੰ ਖੁਸ਼ੀ ਹੋਵੇਗੀ ਕਿ ਦੋ ਅਠਾਰਾਂ ਪੰਦਰਾਂ ਪੁਆਇੰਟ ਅਠਾਹਠ ਏਕੜ ਦੀ ਜਿਹੜੀ ਜਗ੍ਹਾ ਹੈਗੀ ਆ ਦੋਸਾਂਝ ਰੋਡ ਤੇ, ਉਹਦਾ ਸਾਨੂੰ ਲੋਨ ਲੈਣ ਦੀ ਸੈਂਕਸ਼ਨ ਮਿਲ ਗਈ ਹੈਗੀ ਸਰਕਾਰ ਵੱਲੋਂ ਔਰ ਬਹੁਤ ਜਲਦੀ ਲੋਨ ਦਾ ਪ੍ਰਬੰਧ ਕਰਕੇ ਅਸੀਂ ਉੱਥੇ ਸੜਕਾਂ ਟੈਂਡਰ ਲਾ ਕੇ, ਸੜਕਾਂ ਦਾ, ਸੀਵਰੇਜ ਦਾ ਤੇ ਲਾਈਟ ਟੈਂਡਰ ਲਾ ਕੇ ਕੰਮ ਸਟਾਰਟ ਕਰਾਂਗੇ ਔਰ ਆਕਸ਼ਨ ਤੇ ਲਾਵਾਂਗੇ ਜੀ, ਜਿਹਦੇ ਨਾਲ ਸਾਨੂੰ ਘੱਟੋ ਘੱਟ ਸੌ ਕਰੋੜ ਰੁਪਏ ਦਾ ਫਾਇਦਾ ਹੋਏਗਾ ਜੀ।
ਨਗਰੀਕਰਨ ਵਿਕਾਸ ਪ੍ਰਕਿਰਿਆ ਦਾ ਇੱਕ ਹਿੱਸਾ ਵਾ, ਲੇਕਿਨ ਨਗਰੀਕਰਨ ਇੰਨੀ ਤੇਜ਼ੀ ਨਾਲ ਫੈਲਦਾ, ਕਈ ਵਾਰ ਇੱਦਾਂ ਲੱਗਦਾ ਮੱਲੀ ਸਾਹਿਬ ਕਿ ਟਰਸਟ ਜਿਹੜਾ ਕਾਫੀ ਕਿਤੇ ਪਿੱਛੇ ਰਹਿ ਜਾਂਦਾ। ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਵਾ, ਉਹਨਾਂ ਨੂੰ ਹੋਣੀਆਂ ਚਾਹੀਦੀਆਂ, ਮਿਲਣੀਆਂ ਚਾਹੀਦੀਆਂ ਔਰ ਪ੍ਰਯਾਸ ਸਾਰੀਆਂ ਸਰਕਾਰਾਂ ਜਿਹੜੀਆਂ ਕਰਦੀਆਂ। ਤੋ ਇਸ ਪਾਸੇ ਵੀ ਜਿਹੜਾ ਮੇਨ ਅਸੀਂ ਧਿਆਨ ਦੇਣਾ, ਜਿਸ ਤਰ੍ਹਾਂ ਤੁਸੀਂ ਆਪਣੇ ਸ਼ਬਦਾਂ ਦੀ ਸ਼ਬਦਾਂ ਦੀ ਸਾਂਝ ਦੇ ਦੌਰਾਨ ਇਸ ਚੀਜ਼ ਦੇ ਉੱਪਰ ਜ਼ੋਰ ਦਿੱਤਾ ਕਿ ਜਿਹੜਾ ਇੱਕ ਨਵੀਂ ਜਿਹੜੀ ਕਲੋਨੀ ਹੈ ਫਗਵਾੜੇ ਦੇ ਵਿੱਚ, ਪੂਰੀਆਂ ਸੁਵਿਧਾਵਾਂ ਦੇ ਨਾਲ ਜਿਹੜੀ ਹੈ ਟਰਸਟ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ, ਬਣਾਈ ਜਾ ਰਹੀ ਆ। ਤੋ ਸਮੂਹ ਸ਼ਹਿਰ ਵਾਸੀ ਜਿਹੜੇ ਆ, ਜਿੱਥੇ ਅੱਜ ਤੁਹਾਡੇ ਇਸ ਸੰਬੋਧਨ ਦੇ ਵਿੱਚ ਆਪਣੇ ਸ਼ਬਦਾਂ ਦੇ ਵਿੱਚ ਉਹ ਦੇਖਣਾ ਚਾਹੁੰਦੇ ਆ ਵੀ ਉਹ ਕਿੱਥੇ ਆ ਔਰ ਕਿਸ ਤਰ੍ਹਾਂ ਦੇ ਨਾਲ ਉਹ ਅਪਲਾਈ ਉਸ ਕਰਦੇ ਆ, ਜੇ ਦੋ ਸ਼ਬਦ ਉਸ ਪ੍ਰਤੀ ਵੀ ਹੋ ਜਾਣ ਤਾਂ।
ਦੇਖੋ, ਜਿਹੜੀ ਅਸੀਂ ਕਲੋਨੀ ਡਿਵੈਲਪਮੈਂਟ ਕਰਨ ਜਾ ਰਹੇ ਹਾਂ, ਉਹਦੇ ਵਿੱਚ ਪੰਜਾਹ ਪਰਸੈਂਟ ਦੇ ਪਲਾਟ ਹੈਗੇ ਆ, ਉਹ ਜਿਹੜਾ ਰਿਜ਼ਰਵ ਪ੍ਰਾਈਸ ਦਿੱਤੇ ਜਾਣਗੇ, ਅਲਾਟਮੈਂਟ ਕੀਤੀ ਜਾਏਗੀ ਉਹਨਾਂ ਦੀ ਲਾਟ ਸਿਸਟਮ ਦੇ ਬੇਸ ਤੇ। ਜਿਹੜੇ ਪੰਜਾਹ ਪਰਸੈਂਟ ਪਲਾਟ ਹੈਗੇ ਆ, ਉਹ ਪਬਲਿਕ ਆਕਸ਼ਨ ਕੀਤੀ ਜਾਵੇਗੀ। ਜਿਹੜੇ ਵੱਧ ਤੋਂ ਬੋਲੀ ਦੇਗਾ ਪਲਾਟ ਦੀ, ਮੰਨ ਲਓ ਉਹਨੂੰ ਦਿੱਤਾ ਜਾਏਗਾ। ਇਹਦੇ ਨਾਲ ਨਾਲ ਜਿਹੜੇ ਸਾਡੇ ਕਮਰਸ਼ੀਅਲ ਸਾਈਟਸ ਹੈਗੇ ਆ ਇਸ ਮੌਕੇ ਤੇ, ਉਹ ਜਿਹੜੇ ਹੈਗੇ ਆ ਹੰਡਰਡ ਪਰਸੈਂਟ ਜਿਹੜੇ ਹੈਗੇ ਆ ਪਬਲਿਕ ਆਕਸ਼ਨ ਤੇ ਹੋਣਗੀਆਂ। ਉਹ ਇਹ ਤੁਹਾਨੂੰ ਦੱਸਣ ਦੇਣਾ ਚਾਹੁੰਦਾ ਆ ਕਿ ਅਗਰ ਸਾਡੇ ਜਦੋਂ ਪੈਸੇ ਦਾ ਪ੍ਰਬੰਧ ਹੋਣ ਲੱਗ ਪਿਆ ਤਾਂ ਇੱਕ ਜਗ੍ਹਾ ਹੈਗੀ ਹੈ ਇੱਥੇ ਸ਼ਹਿਰ ਦੇ ਵਿੱਚ, ਜਿਹੜੀ ਕਿ ਦੋ ਸੌ ਕਰੋੜ ਦੀ ਪ੍ਰਾਪਰਟੀ ਹੈਗੀ ਆ, ਉਹ ਪੈਸੇ ਦੋ ਚਾਰ ਚਾਰ ਕਰੋੜ ਨੱਬੇ ਲੱਖ ਰੁਪਏ ਅਸੀਂ ਪਬਲਿਕ ਦੇਣਾ as per order of the High Court. ਉਹ ਪੈਸੇ ਦੇ ਕੇ ਅਸੀਂ ਸਾਰੇ ਡਿਮੋਲਿਸ਼ ਕਰਕੇ ਉਹ ਸਾਰੇ ਬਿਲਡਿੰਗ ਜਿਹੜੀ ਹੈਗੀ ਆ ਉੱਥੇ ਉੱਥੇ ਜਿਹੜੇ ਮਾਰਕੀਟ ਡਿਵੈਲਪ ਕਰਾਂਗੇ, ਜਿਹਦੇ ਨਾਲ ਸਾਨੂੰ ਦੋ ਸੌ ਕਰੋੜ ਰੁਪਏ ਦਾ ਘੱਟ ਘੱਟ ਆਉਣ ਦਾ ਫਾਇਦਾ ਹੋਏਗਾ ਜੀ।
ਆਮ ਤੌਰ ਤੇ ਨਗਰ ਟਰਸਟ ਜਿਹੜੇ ਸ਼ਹਿਰ ਵਾਸੀ ਆ, ਇਸ ਤਰ੍ਹਾਂ ਸਮਝਦੇ ਆ ਕਿ ਇੱਕ ਇਹੋ ਜਿਹਾ ਅਦਾਰਾ ਜਿਹੜਾ ਆਰਾਮ ਨਾਲ ਸੁੱਤਾ ਪਿਆ, ਲੇਕਿਨ ਅੱਜ ਮੱਲੀ ਸਾਹਿਬ ਦੇ ਸੰਬੋਧਨ ਦੇ ਵਿੱਚ ਦੱਸ ਦਿੱਤਾ ਕਿ ਇੱਕ ਡਾਇਨਾਮਿਕ ਜਿਹੜਾ ਵਾ ਅਦਾਰਾ ਵਾ, ਡਾਇਨਾਮਿਕ ਆਰਗੇਨਾਈਜੇਸ਼ਨ ਆ, ਜਿਹੜੀ ਪ੍ਰੋਪਰ ਸ਼ਹਿਰ ਦੇ ਵਿਕਾਸ ਦੇ ਲਈ ਔਰ ਸ਼ਹਿਰ ਦੇ ਸੰਚਾਲਨ ਦੇ ਲਈ ਜਿਹੜਾ ਵਾ ਆਪਣੇ ਕੰਮ ਜਿਹੜਾ ਕਰ ਰਹੀ ਹੈ। ਤੋ ਸਾਡੇ ਵੱਲੋਂ ਆਪਣੇ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਆ ਇਸ ਔਰ ਜਿੰਨੇ ਵੀ ਸ਼ਹਿਰ ਵਾਸੀ ਜਿਹੜੇ ਇਕੱਠੇ ਹੋਏ ਆ ਉਹਨਾਂ ਦਾ ਵੀ, ਜਿੱਥੇ ਤੁਹਾਡੇ ਸ਼ਬਦਾਂ ਦੇ ਵਿੱਚ ਤੁਸੀਂ ਉਹਨਾਂ ਦਾ ਧੰਨਵਾਦ ਕੀਤਾ, ਉੱਥੇ ਜਿਹੜੀਆਂ ਸ਼ਖਸੀਅਤਾਂ ਅਲੱਗ-ਅਲੱਗ ਜਿਹੜੇ ਖੇਤਰਾਂ ਦੇ ਨਾਲ ਸੰਬੰਧਿਤ ਹੈ, ਸਮਾਜਿਕ ਨੇ, ਐਜੂਕੇਸ਼ਨਿਸਟ ਨੇ ਅੱਜ ਤੁਹਾਡੇ ਦਰਮਿਆਨ ਆਏ ਆ, ਉਹਨਾਂ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ। ਔਰ ਰਲ ਮਿਲ ਕੇ ਚੱਲਣ ਦੇ ਲਈ ਜਿਹੜਾ ਹੈ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਵਾ ਉਹ ਮੇਰਾ ਖਿਆਲ ਆ ਸਭ ਦਾ ਇਸ ਤਰ੍ਹਾਂ ਦਾ ਸਹਿਯੋਗ ਜਿਹੜਾ ਤੁਹਾਡੇ ਨਾਲ ਰਹੇਗਾ।
ਮੈਂ ਇੱਕ ਲਾਸਟ
ਮੈਂ ਤੁਹਾਨੂੰ ਦੱਸ- ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਜਿਹੜਾ ਮੇਰਾ ਸਟਾਫ ਹੈਗਾ ਆ, ਕੋਈ ਸ਼ਹਿਰ ਦਾ ਇੱਕ ਬੰਦਾ ਨਹੀਂ ਕਹਿ ਸਕਦਾ ਕਿਸੇ ਕੋਲ ਨਵਾਂ ਪੈਸੇ ਲਿਆ ਹੋਵੇ। ਹਰੇਕ ਦਾ ਕੰਮ ਜਿਹੜਾ ਪ੍ਰਾਇਓਰਟੀ ਬੇਸ ਤੇ ਕੀਤਾ ਜਾਂਦਾ ਹੈਗਾ ਆ। ਔਰ ਜਦ ਮੈਂ ਚਾਰਜ ਲਿਆ ਹੈਗਾ ਆ, ਇਹ ਜਿਹੜਾ ਸਾਡਾ ਸਟਾਫ ਆ ਬਹੁਤ ਵਧੀਆ ਕੋਆਪਰੇਟ ਕਰ ਕਰ ਰਿਹਾ ਮੇਰੇ ਨਾਲ ਔਰ ਮੈਨੂੰ ਵੀ ਇਹਨਾਂ ਤੇ ਬਹੁਤ ਆਸ ਹੈਗੀ ਆ। ਔਰ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਅਸੀਂ ਹੰਡਰਡ ਪਰਸੈਂਟ ਇਮਾਨਦਾਰੀ ਨਾਲ ਕੰਮ ਕਰਦੇ ਹੈਗੇ ਆ ਤਾਂ ਕਿ ਸਾਡੇ ਤੇ ਕੋਈ ਆਂਚ ਨਾ ਆਵੇ। ਸਾਰਾ ਸ਼ਹਿਰ ਜਾਣਦਾ ਇਸ ਗੱਲ ਨੂੰ ਕਿ ਮੈਂ ਅਸੀਂ ਬਿਲਕੁਲ ਇਮਾਨਦਾਰ ਹੈਗੇ ਆ। ਗੋਗੀ ਸਾਹਿਬ ਬਹੁਤ ਇਮਾਨਦਾਰ ਹੈਗੇ ਆ ਔਰ ਮੇਰੇ ਤੇ ਕੋਈ ਉਂਗਲੀ ਨਹੀਂ ਚੱਕ ਚੱਕ ਸਕਦਾ ਕਿ ਮੈਂ ਕਿਸੇ ਨੂੰ ਨਵਾਂ ਪੈਸਾ ਲਿਆ ਹੋਵੇ। ਉਲਟਾ ਅਸੀਂ ਲੋਕਾਂ ਦੇ ਜਿਹੜੇ ਪੈਸੇ ਮਾਫ ਕਰਦੇ ਹੈਗੇ ਆ। ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ ਹੈਗਾ, ਇੱਕ ਬੰਦੇ ਦੇ ਖਿਲਾਫ ਪੰਦਰਾਂ ਲੱਖ ਦੇ ਨ- ਨਿਕਲੇ ਸੀ ਪੈਸੇ ਨਿਕਲੇ ਸੀਗੇ, ਉਹਨੂੰ ਮੈਂ ਕਹਿ ਕੇ ਈਓ ਸਾਹਿਬ ਨੂੰ ਕਹਿ ਕੇ ਉਹ ਸਾਢੇ ਸੱਤ ਲੱਖ ਰੁਪਏ ਮਾਫ ਕਰਾਏ, ਸਿਰਫ ਸਾਢੇ ਸੱਤ ਲੱਖ ਉਹ ਤੋਂ ਲਿਆ ਹੈਗਾ ਇਹ। ਅਗਰ ਮੇਰੀ ਜਗ੍ਹਾ ਕੋਈ ਹੋਰ ਬੰਦਾ ਹੁੰਦਾ, ਹੋ ਸਕਦਾ ਵਿੱਚੋਂ ਕੋਈ ਪੈਸੇ ਕੋਈ ਲਿਖਾਉਂਦਾ ਵੀ, ਪਰ ਅਸੀਂ ਕਦੇ ਸੋਚ ਨਹੀਂ ਸਕਦੇ ਕਿ ਅਸੀਂ ਕੋਈ ਨਵਾਂ ਪੈਸਾ ਵੀ ਕਿਸੇ ਦਾ ਲੈ ਸਕੀਏ ਜੀ।
ਮੈਂ ਲਾਸਟ ਗੱਲ ਇਹ ਕਹਿਣੀ ਚਾਹੁੰਦਾ ਕਿ ਸਾਡੇ ਵਿਚਕਾਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਔਰ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਭੈਣ ਅ, ਲਲਿਤ ਸੁਖਲਾਨੀ ਜੀ ਪਹੁੰਚ ਚੁੱਕੇ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਔਰ ਹਮੇਸ਼ਾ ਇਹਨਾਂ ਦਾ ਸਾਥ ਰਿਹਾ ਸਾਡੇ ਨਾਲ। ਔਰ ਮੈਂ ਜਿਹੜੀ ਆਖਰੀ ਗੱਲ ਇਹ ਕਹਿ ਦੇਣੀ ਚਾਹੁੰਦਾ ਕਿ ਕਿਸੇ ਵੀ ਪੋਲੀਟੀਕਲ ਲੀਡਰ ਦਾ ਜਿਹੜਾ ਉਚਾਈਆਂ ਤੇ ਪਹੁੰਚਣਾ, ਕਿਸੇ ਵੀ ਅਹ, ਮੰਜ਼ਿਲ ਨੂੰ ਛੂਹਣਾ, ਉਹਦੇ ਪਿੱਛੇ ਜਿਹੜਾ ਬੈਕਅਪ ਹੁੰਦਾ ਵਾ ਉਸਦੇ ਜੀਵਨ ਸਾਥੀ ਹੁੰਦਾ।
ਉਹ ਲੈ ਕੇ ਨਾ।
ਮੈਂ ਮੈਂ ਗੁਜ਼ਾਰਿਸ਼ ਕਰਾਂਗਾ ਕਿ ਮੇਰੇ ਜੀਵਨ ਸਾਥੀ ਮੈਡਮ ਪ੍ਰਿਆ ਜੀ, ਇਹਨਾਂ ਤੋਂ ਬਿਨਾਂ ਮੈਂ ਕੁਝ ਨਹੀਂ ਹੈਗਾ ਔਰ ਅੱਜ ਇੱਥੇ ਤੱਕ ਪਹੁੰਚਣ ਦੇ ਲਈ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਵਾ ਔਰ ਮੈਂ ਜਿੰਨਾ ਵੀ ਇਹਨਾਂ ਦਾ ਧੰਨਵਾਦ ਕਰ ਲਵਾਂ ਬਹੁਤ ਘੱਟ ਹੈ ਮੇਰੀ ਜ਼ਿੰਦਗੀ ਨੂੰ ਬਣਾਉਣ ਦੇ ਲਈ। ਔਰ ਖਾਸ ਕਰਕੇ ਕਿਸੇ ਵੀ ਲੀਡਰ ਦਾ, ਚਾਹੇ ਮੱਲੀ ਸਾਹਿਬ ਆ, ਮੱਲੀ ਸਾਹਿਬ ਨੂੰ ਇਹ- ਇਹਨਾਂ ਨੂੰ ਵੀ ਪਤਾ ਕਿ ਆਂਟੀ ਕਿੰਨਾ ਇਹਨਾਂ ਦਾ ਕਰਦੇ ਆ ਔਰ ਸਾਰਾ ਕੁਝ ਉਹ ਪਿੱਛੋਂ ਅ, ਇੱਕ ਲੇਡੀ ਆਪਣੇ ਘਰ ਨੂੰ ਸੰਭਾਲਦੀ ਹੈ। ਜਦੋਂ ਤੁਸੀਂ ਰਾਜਨੀਤੀ 'ਚ ਪੈ ਜਾਂਦੇ ਆ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ, ਔਰ ਉਸ ਤੋਂ ਬਾਅਦ ਤੁਹਾਡਾ ਪਰਿਵਾਰ ਸਾਥ ਦਿੰਦਾ। ਸਾਡੇ ਭੈਣ ਭਰਾ, ਸਾਡੇ ਜਿੰਨੇ ਵੀ ਨੀਅਰ ਡੀਅਰ, ਜਿੰਨੇ ਵੀ ਸਾਡੇ ਵਿੱਕੀ ਹੁਣੀ ਹੈਗੇ, ਸਾਰੇ ਸਾਥ ਦਿੰਦੇ ਆ ਇੱਥੇ ਤੱਕ ਪਹੁੰਚਾਉਣ ਦੇ ਲਈ। ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਆ, ਕਿਉਂਕਿ ਕੋਈ ਵੀ ਇਕੱਲਾ ਬੰਦਾ, ਕੋਈ ਲੀਡਰ ਆਪ ਨਹੀਂ ਪਹੁੰਚ ਸਕਦਾ। ਉਹਦੀਆਂ ਜਿਹੜੀਆਂ ਬਾਹਾਂ ਹੁੰਦੀਆਂ, ਚਾਹੇ ਉਹ ਵਿਜੇ ਬੰਗਾ ਜੀ ਹੈ, ਚਾਹੇ ਜਤਿੰਦਰ ਨਾਹਰ ਜੀ ਹੈ, ਚਾਹੇ ਸਾਡੇ ਇੱਥੇ ਜਿੰਨੇ ਵੀ ਸਾਥੀ ਬੈਠੇ ਆ, ਮੈਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰ ਲਵਾਂ ਬਹੁਤ ਘੱਟ ਆ, ਕਿਉਂਕਿ ਇਹ ਜੋ ਪਿਛਲੀ ਜਿਹੜੀ ਰੀਲ ਆ ਉਹ ਲੋਕਾਂ ਨੂੰ ਦਿਖਾਈ ਨਹੀਂ ਦਿੰਦੀ, ਪਰ ਪਿਛਲੀ ਰੀਲ ਜਿਹੜੀ ਲੋਕਾਂ ਨੂੰ ਦਿਸਣੀ ਚਾਹੀਦੀ ਆ ਕਿ ਤੁਹਾਨੂੰ ਜਿਹੜਾ ਅੱਗੇ ਲੈ ਕੇ ਜਾਣ ਦੇ ਲਈ ਉਹ ਲੋਕ ਕਿਹੜੇ ਨੇ ਜਿਹੜੇ ਤੁਹਾਡਾ ਸਾਥ ਦਿੰਦੇ ਨੇ। ਔਰ ਸਾਰੇ ਸ਼ਹਿਰ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਇਸ ਮੁਕਾਮ ਤੇ ਪਹੁੰਚਾਉਣ ਦੇ ਲਈ ਜਿੰਨਾ ਵੀ ਸ਼ੁਕਰੀਆ ਅਦਾ ਕਰ ਲਈਏ ਬਹੁਤ ਘੱਟ ਆ।
ਹਾਂਜੀ, ਅੱਜ ਸੰਤੋਸ਼ ਉਹਨਾਂ ਨੇ ਆਪਣਾ ਜਿਹੜਾ ਅ, ਇਹਨਾਂ ਨੂੰ ਇੱਕ ਸੰਵਿਧਾਨਕ ਅਹੁਦਾ ਇਸ ਟਰਸਟ ਦਾ, ਇੰਪਰੂਵਮੈਂਟ ਟਰਸਟ ਫਗਵਾੜਾ ਦਾ ਟਰਸਟੀ ਲਗਾਇਆ ਔਰ ਇਹਨਾਂ ਨੇ ਜੁਆਇਨਿੰਗ ਕਰਨੀ ਸੀ ਅੱਜ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਾਰਟੀ ਜਿਹੜੀ ਆ ਉਹ ਆਪਣੇ ਵਲੰਟੀਅਰਸ ਜਿਹੜੇ ਹੈਗੇ ਨੇ, ਜਿਹੜੇ ਪੁਰਾਣੇ ਨਵੇਂ ਪੁਰਾਣੇ ਦੀ ਗੱਲ ਨਹੀਂ, ਜਿਹੜੇ ਸੱਚੀ ਮੁੱਚੀ ਮਿਹਨਤ ਕਰਦੇ ਨੇ, ਕੰਮ ਕਰਦੇ ਨੇ, ਸੋ ਉਹਨਾਂ ਨੂੰ ਅ, ਜਿੱਥੇ ਵੀ ਅਸੀਂ ਐਡਜਸਟ ਕਰ ਸਕਦੇ ਆ, ਮੌਕਾ ਦੇ ਸਕਦੇ ਆ, ਉਹਨਾਂ ਨੂੰ ਮਾਨ ਸਨਮਾਨ ਦੇ ਸਕਦੇ ਆ, ਉਸ ਉਹਨਾਂ ਤੇ ਭਰੋਸਾ ਕੀਤਾ, ਉਹਨਾਂ ਨੂੰ ਇਸ ਅਹੁਦੇ ਨਾਲ ਨਿਵਾਜਿਆ। ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਮਿਹਨਤ ਔਰ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਇਸ ਤੋਂ ਉੱਪਰ ਵੀ ਇਹਨਾਂ ਨੂੰ ਉਸ ਤੋਂ ਵੱਧ ਵੀ ਮੌਕੇ ਮਿਲਣਗੇ। ਉਹਦੇ ਲਈ ਸੰਤੋਸ਼ ਨੂੰ, ਉਹਦੇ ਪਰਿਵਾਰ ਨੂੰ, ਸਾਡੇ ਪਰਿਵਾਰ ਨੂੰ ਬਹੁਤ ਬਹੁਤ ਅਸੀਂ ਮੁਬਾਰਕ ਦੇ ਰਹੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਕਿ ਅ, ਇਹ ਬਹੁਤ ਵਧੀਆ ਅਸ- ਜਿਹੜਾ ਇਹ ਇੰਪਰੂਵਮੈਂਟ ਟਰਸਟ, ਅਸੀਂ ਵੈਸੇ ਤਾਂ ਮੱਲੀ ਜੀ ਆਪਣੀ ਅ, ਮਤਲਬ ਅਸੀਂ ਉਹਨਾਂ ਦੀ ਹੈ, ਉਹ ਜ- ਜਿਵੇਂ ਵੀ ਕੋਸ਼ਿਸ਼ ਕਰ ਰਹੇ ਨੇ ਇਸ ਟਰਸਟ ਨੂੰ ਅ, ਜਿਹੜੇ ਪਹਿਲਾਂ ਖੋਖਲਾ ਕੀਤਾ ਗਿਆ ਜਾਂ ਉਹਦੇ ਲਈ ਉਹ ਮਿਹਨਤ ਕਰ ਰਹੇ ਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਔਰ ਇਹਦੇ ਵਿੱਚ ਹੁਣ ਇਹ ਆ ਕਿ ਇਹ ਮਜ਼ਬੂਤੀ ਨਾਲ ਇਹ ਜਿਹੜੇ ਸਾਡੇ ਟਰਸਟੀ ਵੀ ਨੇ ਉਹ ਵੀ ਅ, ਰਲ ਮਿਲ ਕੇ ਵਧੀਆ ਕੰਮ ਕਰਨਗੇ, ਇਸ ਇੰਪਰੂਵਮੈਂਟ ਟਰਸਟ ਨੂੰ ਵ- ਵਧਾਉਣਗੇ ਔਰ ਇਹਦੀ ਅ, ਵਧੀਆ ਜਾਣੀ ਜਿਸ ਜਗ੍ਹਾ ਤੇ ਹੋਣਾ ਚਾਹੀਦਾ ਉੱਥੇ ਲੈ ਕੇ ਜਾਣਗੇ। ਧੰਨਵਾਦ ਜੀ।
ਅਸੀਂ ਅੱਜ ਸਾਰੇ ਹੀ ਸਾਡੇ ਬਹੁਤ ਹੀ ਪਿਆਰੇ ਮਿੱਤਰ ਸੰਤੋਸ਼ ਕੁਮਾਰ ਗੋਗੀ ਜੀ, ਜਿਨ੍ਹਾਂ ਨੂੰ ਇੰਪਰੂਵਮੈਂਟ ਟਰਸਟ ਫਗਵਾੜਾ ਦਾ ਟਰਸਟੀ ਬਣਾਇਆ ਗਿਆ, ਉਹਨਾਂ ਨੇ ਅੱਜ ਆਪਣਾ ਜੁਆਇਨਿੰਗ ਕਰਨੀ ਸੀਗੀ। ਉਸ ਤੇ ਮੈਂ ਆਪਣੇ ਵੱਲੋਂ ਤੇ ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ ਔਰ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਅੱਛੇ ਇਨਸਾਨ, ਜਿਹੜੇ ਬਹੁਤ ਹੀ ਮਿਹਨਤੀ ਵਰਕਰ ਆ ਇਸ ਪਾਰਟੀ ਦੇ, ਉਹਨਾਂ ਨੂੰ ਟਰਸਟੀ ਬਣਾ ਕੇ ਸਰਦਾਰ ਕਸ਼ਮੀਰ ਸਿੰਘ ਮੱਲੀ ਜੀ ਦੇ ਨਾਲ ਉਹਨਾਂ ਦੇ ਹੱਥ ਤਕੜੇ ਕੀਤੇ ਆ। ਔਰ ਮੈਂ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਜੋ ਜੋ ਵੀ ਪ੍ਰੋਜੈਕਟ ਇੱਥੇ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਆ, ਉਹਨਾਂ ਨੂੰ ਨੇਪਰੇ ਚਾੜਨਗੇ ਔਰ ਇੱਕ ਅੱਛੇ ਤਰੀਕੇ ਨਾਲ ਕੰਮ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫੇਰ ਉਹਨਾਂ ਨੂੰ ਮੁਬਾਰਕਬਾਦ ਦਿੰਦਾ।